ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਸਮਾਣਾ ਪਹੁੰਚੇ ਪਾਰਟੀ ਵਰਕਰਾਂ ਦੀ ਮੀਟਿੰਗ ਕਰਨ ਲਈ, ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਮੰਤਰੀ ਸਾਹਿਬ?
ਸ਼ੁਤਰਾਣੇ ਕਰਕੇ ਆਏ ਜੀ।
ਜੀ।
ਤੇ ਹੁਣ ਮੈਂ ਸਮਾਣੇ ਪਹੁੰਚਿਆ, ਇਸ ਤੋਂ ਬਾਅਦ ਮੈਂ ਨਾਭੇ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਿਹੜਾ ਹੈਗਾ ਉਹ ਪਟਿਆਲਾ ਸ਼ਹਿਰੀ ਦੀ, ਤੇ ਕੱਲ ਨੂੰ ਮੈਂ ਜਿਹੜਾ ਹੈਗਾ ਉਹ ਸਾਰਾ ਇਸ ਤਰ੍ਹਾਂ ਸਨੌਰ, ਘਨੌਰ, ਰਾਜਪੁਰਾ ਤੇ ਡੇਰਾਬੱਸੀ ਦੀ। ਹਾਂ, ਉਹ ਮੈਨੂੰ ਵੀ ਕੀਤਾ ਸੀ ਜੀ ਉਹਨਾਂ ਨੇ ਡਿਟੇਨ। ਉਹਨਾਂ ਨੇ ਸਾਡੇ ਨੈਸ਼ਨਲ ਕਨਵੀਨਰ ਨੂੰ ਜਿਹੜਾ ਹੈਗਾ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਿਨਾਂ ਕਿਸੇ ਸਬੂਤ ਦੇ ਉਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਕਰਾਂਗੇ, ਸੜਕ ਤੇ ਵੀ, ਸੰਸਦ ਵਿੱਚ ਵੀ ਔਰ ਸੁਪਰੀਮ ਕੋਰਟ ਦੇ ਵਿੱਚ ਵੀ। ਤੇ ਸਭ ਤੋਂ ਵੱਡੀ ਗੱਲ ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ ਉਹਦੇ ਵਾਸਤੇ ਵੀ। ਦੇਸ਼ ਵਿੱਚ ਇਲੈਕਸ਼ਨਸ ਹੋ ਰਹੀਆਂ, ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਆਮ ਆਦਮੀ ਪਾਰਟੀ ਦਾ ਦਫ਼ਤਰ ਸੀਲ ਕੀਤਾ ਹੋਇਆ, ਸਾਡੇ ਜਿਹੜੇ ਨੈਸ਼ਨਲ ਕਨਵੀਨਰ ਹੈ, ਦਿੱਲੀ ਦੇ ਮੁੱਖ ਮੰਤਰੀ ਆ, ਉਹਨਾਂ ਨੂੰ ਜੇਲ੍ਹ 'ਚ ਕੈਦ ਕੀਤਾ ਹੋਇਆ। ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜੀ, ਸੰਜੇ ਸਿੰਘ ਜੀ, ਬਹੁਤ ਸਾਰੇ ਸਾਡੇ ਲੀਡਰ ਪਹਿਲਾਂ ਉਹਨਾਂ ਨੇ ਅਰੈਸਟ ਕੀਤੇ ਹੋਏ ਆ। ਇਹ ਕਿਹੋ ਜਿਹਾ ਲੋਕ ਰਾਜ ਹੈ ਜੀ? ਲੋਕ ਰਾਜ ਦਾ ਮਰਡਰ ਹੋ ਰਿਹਾ ਇਹ। ਔਰ ਸੁਪਰੀਮ ਕੋਰਟ ਨੇ ਪੁੱਛਿਆ ਸੀਗਾ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹਨਾਂ ਨੂੰ 100 ਕਰੋੜ ਦਿੱਤਾ, ਉਹਦੀ ਮਨੀ ਟ੍ਰੇਲ ਕਿੱਥੇ ਆ? ਮਨੀ ਟ੍ਰੇਲ ਮਿਲ ਗਈ ਜੀ। ਹੁਣ ਜਿਹੜੀ ਤੁਹਾਡੇ ਅਰਬਿੰਦੋ ਫਾਰਮਾ ਹੈਗੀ ਆ ਮਿਸਟਰ ਸ਼ਰਤ ਚੰਦਰ ਰੈਡੀ ਦੀ, ਉਹ ਜਿਹੜੀ ਫਾਰਮਾ ਕੰਪਨੀ ਹੈ, ਉਹ ਜਿਹੜੀ ਕੰਪਨੀ ਹੈ ਉਹਨੇ ਪੈਸੇ ਦਿੱਤੇ ਆ 60 ਕਰੋੜ ਰੁਪਇਆ ਉਹਨੇ BJP ਨੂੰ ਦਿੱਤੇ ਆ, ਆਮ ਆਦਮੀ ਪਾਰਟੀ ਨੂੰ ਨਹੀਂ ਦਿੱਤੇ ਆ। ਮਨੀ ਟ੍ਰੇਲ ਮਿਲ ਗਈ ਆ। ਪੈਸੇ ਆਪ ਲੈਂਦੇ ਆ, ਡੰਡੇ ਨਾਲ ਚੰਦਾ ਲੈਂਦੇ ਆ, ਵਿਰੋਧੀਆਂ ਨੂੰ ਅੰਦਰ ਕਰਦੇ ਆ। BJP ਆਪ ਪੈਸੇ ਲੈ ਰਹੀ ਆ ਤੇ ਲੀਡਰ ਸਾਡੇ ਅੰਦਰ ਕੀਤੇ ਹੋਏ ਆ। ਜੇਪੀ ਨੱਡਾ ਅੰਦਰ ਆਉਣਾ ਚਾਹੀਦਾ, ਅਰਵਿੰਦ ਕੇਜਰੀਵਾਲ ਬਾਹਰ ਆਉਣਾ ਚਾਹੀਦਾ। ਉਹਦੇ ਵਾਸਤੇ ਅਸੀਂ ਜਿਹੜੀ ਸਾਡੀ ਇਹ ਸੰਘਰਸ਼ ਹੈ, ਇਹ ਬਿਲਕੁਲ ਚੱਲੇਗਾ ਜੀ। ਅਸੀਂ ਇਹ ਵੀ ਲੜਾਂਗੇ, ਡੋਰ ਟੂ ਡੋਰ ਕਰ ਰਹੇ ਹਾਂ। ਸਾਡਾ ਬਹੁਤ ਅੱਛਾ ਲੋਕਾਂ ਤੋਂ ਓਵਰਵੈਲਮਿੰਗ ਰਿਸਪੌਂਸ ਹੈ। ਤੇ ਮੈਂ ਉੱਥੇ ਹੁਣ ਜਿਹੜਾ ਸਾਡੇ ਪਾਤੜਾਂ ਦੇ ਵਿੱਚ ਜਿਹੜੇ ਸਾਡੇ ਅਹੁਦੇਦਾਰ ਆਏ ਸੀ, ਹੋਰ ਬੰਦੇ ਵੀ ਆਏ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ, ਕਹਿੰਦੇ ਡਾਕਟਰ ਸਾਹਿਬ ਤੁਸੀਂ ਕਿਉਂ ਆਏ ਹੋ? ਮੈਂ ਕਿਹਾ ਜੀ ਕਿਉਂ, ਮੈਂ ਤਾਂ ਇਲੈਕਸ਼ਨ ਲੜ ਰਿਹਾ ਤਾਂ ਆਇਆ। ਕਹਿੰਦੇ ਤੁਸੀਂ ਬਾਰਡਰ ਤੇ 13 ਮਹੀਨੇ ਸਾਡੇ ਨਾਲ ਬੈਠੇ ਸੀ, ਤੁਸੀਂ ਨਿਸ਼ਚਿੰਤ ਹੋ ਕੇ ਜਾਓ। ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਆ, ਜੋ ਤੁਸੀਂ ਸਾਡੇ ਵਾਸਤੇ ਕੀਤਾ, ਸਾਡੇ ਸਕੂਲ ਠੀਕ ਹੋ ਰਹੇ ਆ, ਸਾਨੂੰ ਸਾਡੇ ਬਿਜਲੀ ਦਾ ਬਿੱਲ ਨਹੀਂ ਆਉਂਦਾ, ਸਾਡੇ ਪਾਣੀ ਟੇਲਾਂ ਤੱਕ ਪਹੁੰਚ ਗਿਆ, ਸਾਡੇ ਮੁਹੱਲਾ ਕਲੀਨਿਕ ਬਣ ਗਏ, ਸਾਡੇ ਹਸਪਤਾਲ ਠੀਕ ਹੋ ਰਹੇ ਆ, ਤੇ ਤੁਸੀਂ ਆਪਣਾ ਕੰਮ ਕਰ ਰਹੇ ਹੋ ਤੇ ਅਸੀਂ ਵੀ ਸਾਡਾ ਆਪਣਾ ਫਰਜ਼ ਅਦਾ ਕਰਾਂਗੇ। ਮਤਲਬ ਪੂਰੇ ਜੋਸ਼ ਦੇ ਵਿੱਚ ਹੈ। ਇਸ ਵਾਰੀ ਉਹਨਾਂ ਨੇ ਪੱਕਾ ਤਹੱਈਆ ਕੀਤਾ ਹੈ ਵੀ ਜਿਹੜੇ ਕਾਂਗਰਸ ਦੇ ਔਰ BJP ਦੇ ਕੈਂਡੀਡੇਟ ਹੈ, ਇਹਨਾਂ ਨੂੰ ਤਾਂ ਲੋਕਾਂ ਨੇ ਵੈਸੇ ਪਿੰਡਾਂ 'ਚ ਵੜਨ ਨਹੀਂ ਦੇਣਾ। ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ ਔਰ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਡਾਕਟਰ ਸਾਹਿਬ, ਜਾਖੜ ਸਾਹਿਬ ਦਾ ਬਿਆਨ ਹੁਣੇ ਆਇਆ ਹੈ ਵੀ ਅਕਾਲੀ ਦਲ BJP ਦਾ ਗੱਠਜੋੜ ਨਹੀਂ ਹੋ ਰਿਹਾ, ਅਸੀਂ ਪੰਜਾਬ ਦੇ ਭਵਿੱਖ ਦੇ ਉਜਵਲ ਭਵਿੱਖ ਨੂੰ ਦੇਖਦੇ ਹੋਏ ਅੜ ਇਲੈਕਸ਼ਨ ਲੜ ਰਹੇ ਹਾਂ, 13 ਸੀਟਾਂ ਦੇ ਇਕੱਲੇ ਇਲੈਕਸ਼ਨ ਲੜਾਂਗੇ। ਇਸ ਤੇ ਕੀ ਕਹੋਗੇ ਤੁਸੀਂ?
ਮੈਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ ਜੀ। ਜਾਖੜ ਸਾਹਿਬ ਬਠਿੰਡੇ ਗਏ ਸੀ, ਉੱਥੇ ਉਹਨਾਂ ਦੀ ਜਿਹੜੀ ਕਿਸਾਨ ਯੂਨੀਅਨ ਨੇ, ਮਤਲਬ ਉਹ ਮੈਂ ਤੁਹਾਨੂੰ ਕਿਹਾ ਜੀ, ਉਹ ਕਹਿੰਦੇ ਤੁਸੀਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਉਹ ਮੀਟਿੰਗ ਨਹੀਂ ਕਰ ਸਕੇ ਜੀ, ਉੱਥੋਂ ਉਹਨਾਂ ਨੂੰ ਭੱਜਣਾ ਪਿਆ, ਮੀਟਿੰਗ ਕੈਂਸਲ ਕਰਨੀ ਪਈ। ਜਾਖੜ ਸਾਹਿਬ ਬੜੇ ਰਿਸਪੈਕਟੇਬਲ ਬੰਦੇ ਸੀ ਜੀ, ਬਹੁਤ ਇੱਜ਼ਤ ਸੀ ਉਹਨਾਂ ਦਾ, ਪਰਿਵਾਰ ਦਾ ਬਹੁਤ ਉੱਚਾ ਨਾਂ ਸੀ ਉਹਨਾਂ ਦਾ। ਉਹ ਗਲਤ ਪਾਰਟੀ ਵਿੱਚ ਚਲੇ ਗਏ। ਮੈਂ ਤਾਂ ਹੁਣ ਵੀ ਸੋਚਦਾ ਵੀ ਦੁਬਾਰਾ ਫੈਸਲਾ ਕਰ ਲਓ ਤੁਸੀਂ, ਛੱਡ ਦਿਓ ਇਹਨਾਂ ਦਾ ਖਹਿੜਾ। ਇਹ ਜਿਹੜੇ ਬੰਦੇ ਕੁੜੀਆਂ ਨੂੰ ਸੜਕਾਂ ਤੇ ਘੜੀਸਦੇ ਆ, ਜਿਹੜੇ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਉਂਦੇ ਆ, ਜਿਹੜੇ ਵਿਰੋਧੀ ਧਿਰਾਂ ਨੂੰ ਅੰਦਰ ਕਰਦੇ ਆ, ਉਹਨਾਂ ਦੇ ਖਾਤੇ ਸੀਲ ਕਰਦੇ ਆ, ਦਫ਼ਤਰ ਸੀਲ ਕਰਦੇ ਆ, ਤੁਸੀਂ ਇਹਨਾਂ ਦੀ ਹਮਾਇਤ 'ਚ ਨਾ ਖੜੋ। ਜਾਖੜ ਸਾਹਿਬ, ਤੁਸੀਂ ਸਿਆਣੇ ਬਿਆਣੇ ਬੰਦੇ ਹੋ, ਪੜ੍ਹੇ ਲਿਖੇ ਹੋ, ਤੁਸੀਂ ਇਹਨਾਂ ਦਾ ਖਹਿੜਾ ਛੱਡੋ। ਤੁਸੀਂ ਪੰਜਾਬ ਨਾਲ ਖੜੋ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਖੜੋ, ਪੰਜਾਬ ਦੇ ਕਰਮਚਾਰੀਆਂ ਵਪਾਰੀਆਂ ਨਾਲ ਖੜੋ, ਧੀਆਂ ਭੈਣਾਂ ਨਾਲ ਖੜੋ, ਤਾਂ ਤੁਹਾਡਾ ਜਿਹੜਾ ਤੁਸੀਂ ਆਪਣੀ ਜਿਹੜੀ ਸਾਰੀ ਤੁਹਾਡੀ ਕਮਾਈ ਆ ਨਾ ਪਿਛਲੇ 50 60 ਸਾਲ ਦੀ, ਉਹ ਸਾਰੇ ਗਵਾ ਦੋਗੇ ਤੁਸੀਂ। ਮੈਂ ਕਹਿੰਦਾ ਜੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਜੀ, ਦੋਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਕਾਂਗਰਸ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣਗੀਆਂ। ਕਾਂਗਰਸ ਦਾ ਪ੍ਰਧਾਨ BJP ਦਾ ਪ੍ਰਧਾਨ ਹੈ ਜੀ, ਕਾਂਗਰਸ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ BJP ਚੋਂ ਟਿਕਟ ਮੰਗਦਾ। ਇਹਨਾਂ ਤਿੰਨਾਂ ਦੀ ਜ਼ਮਾਨਤ ਹੋਏਗੀ ਜੀ। ਕਿਉਂ ਪੜੇ ਹੋ ਚੱਕਰ ਮੇ, ਕੋਈ ਨਹੀਂ ਹੈ ਟੱਕਰ ਮੇ।
Thank you, thank you sir. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.